ਮੈਨੂੰ ਤੇ ਨਾ ਬੜਾ ਯਕੀਨ ਸੀ, ਭਰਾ ਮੇਰਾ ਨਾ ਇਸ ਤਰ੍ਹਾਂ ਨਹੀਂ ਮੇਰੇ ਨਾਲ ਕਰ ਸਕਦਾ, ਪਰ ਪਤਾ ਨਹੀਂ, ਹੋ ਸਕਦਾ ਵਾ ਸਾਰੇ ਟੱਬਰ ਦੀ ਮਿਲੀ ਭੁਗਤ ਹੋਵੇ ਹੈ। ਪਰ ਨਾ ਹੈ ਬੜਾ ਚੰਗਾ ਸੀ, ਹਰ ਥਾਂ ਮੇਰੀ ਮਦਦ ਕਰਦਾ ਰਿਹਾ ਵਾ। ਪਰ ਪਤਾ ਨਹੀਂ ਹੁਣ ਇਹਨੇ ਕੀ ਮੇਰੇ ਨਾਲ ਕੌਤਕ ਖੇਡਿਆ ਵਾ ਹੈ। ਆਪੇ ਸਾਰੇ ਕੰਮ ਕਰਾ ਤੇ ਆਪੇ ਮੁੰਡੇ ਦੀ ਫਾਈਲ ਲਵਾਤੀ, ਸਾਰੇ ਕਰਤੇ। ਪਰ ਕਿਤੇ ਨਾ ਕਿਤੇ ਮੇਰੇ ਘਰ ਦੇ ਵੀ ਸੱਚੇ ਆ, ਪਰ ਮੇਰਾ ਇੱਕ ਨਾ ਫਰਜ਼ ਜ਼ਰੂਰ ਬਣਦਾ ਸੀ ਵੀ ਘਰਦਿਆਂ ਨਾਲ ਵੀ ਗੱਲ ਕਰਦਾ ਲਿਮਟ ਦੀ ਬਾਰੇ। ਚਲੋ ਕੀ ਕਰਨਾ ਫਿਰ ਹੁਣ, ਜੋ ਹੋਊ ਵੇਖੀ ਜਾਊਗੀ।
ਹੁਣ ਨਾ ਲੰਮੇ ਪੈਣ ਦਾ ਟਾਈਮ ਨੀਗਾ ਤੇ ਸੋਚਣ ਦਾ ਟਾਈਮ ਨੀਗਾ, ਇਹ ਟਾਈਮ ਹੁਣ ਲੰਘ ਗਏ ਆ।
ਹਾਂ ਦੱਸ।
ਦੱਸਣਾ ਦੁੱਸਣਾ ਕੀ ਆ, 10 ਵੱਜਣ ਵਾਲੇ ਆ ਤੇ ਬੈਂਕ ਖੁੱਲ ਜਾਣੀ ਆ। ਬੈਂਕ ਖੁੱਲਣ ਤੋਂ ਗੇਤੇ ਗੇਤੇ ਜਾ ਕੇ ਬਹੋ ਉੱਥੇ। ਮੁੰਡਾ ਤੁਹਾਡਾ ਡਿਆ ਵਾ ਤਿਆਰ ਹੋਣ।
ਮੇਰੀ ਗੱਲ ਸੁਣ, ਉਹ ਤੇ ਤਿਆਰ ਹੋਣ ਡਿਆ ਵਾ, ਤੂੰ ਨਾਲ ਚੱਲ ਜਾ, ਤੈਨੂੰ ਜ਼ਿਆਦਾ ਪਤਾ ਵਾ।
ਐਵੇਂ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰੋ, ਤੂੰ ਨਾਲ ਚੱਲ ਜਾ। ਅੱਗੇ ਮੈਂ ਨਾਲ ਜਾਨੀ ਹੁੰਨੀ ਆ? ਕੰਮ ਸਾਰਾ ਬੇੜਾ ਗਰਕ ਕਰਕੇ ਤੇ ਹੁਣ ਤੂੰ ਚੱਲ ਜਾ ਨਾਲ। ਕੋਈ ਸਵਾਦ ਦੀ ਗੱਲ ਕਰਿਆ ਕਰੋ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ।
ਓਏ ਉਹ ਤੇ ਗੱਲ ਤੇਰੀ ਠੀਕ ਵਾ, ਉਹ ਮੈਂ ਤੇ ਆਪਣੇ ਵੱਲੋਂ ਚੰਗੇ ਨੂੰ ਹੱਥ ਪਾਇਆ ਸੀ, ਮੈਨੂੰ ਕੀ ਪਤਾ ਵੀ ਆਹ ਕੰਮ ਹੋਣਾ ਵਾ।
ਕੀ ਚੰਗੇ ਨੂੰ ਹੱਥ ਪਾਇਆ ਸੀ? ਆਪਣੇ ਟੱਬਰ ਤੋਂ ਚੋਰੀਆਂ ਕਰ ਕਰਕੇ ਭਰਾ ਦੇ ਮਗਰ ਲੱਗ ਗਏ। ਭਰਾ ਨੇ ਬੇੜਾ ਗਰਕ ਕਰਤਾ ਨਾ, ਹੁਣ ਇਹ ਨਾ ਹੋਵੇ ਜਾ ਕੇ ਸਾਰਾ ਪੈਸੇ ਕਢਾ ਲੇ ਤੇ ਬੇੜਾ ਗਰਕ ਸਾਡਾ ਹੋਰ ਹੋ ਜੇ। ਜਾਓ, ਟਾਈਮ ਨਾਲ ਚੱਲ ਜਾਓ, ਮੁੰਡਾ ਡਿਆ ਤਿਆਰ ਹੋਣ।
ਇਹੋ ਜਿਹਾ ਕੰਮ ਨਹੀਂ ਕਰਦਾ ਉਹ।
ਵੇਖਾਂ।
ਹੈਂ?
ਅਜੇ ਵੀ ਯਕੀਨ ਆ ਭਰਾ ਤੇ। ਕਿਹੜੀ ਮਿੱਟੀ ਦੇ ਬਣੇ ਜੇ ਤੁਸੀਂ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਇੱਕ ਵਾਰੀ ਯਕੀਨ ਕਰੀਦਾ, ਦੋ ਵਾਰੀ ਕਰੀਦਾ ਵਾ? ਸਾਡਾ ਤੇ ਯਕੀਨ ਹੀ ਬਾਰ-ਬਾਰ ਤੋੜਤਾ ਉਹਨਾਂ ਨੇ। ਉਹਨਾਂ ਸ਼ਰੀਕ ਤਗੜੇ ਬਣ ਕੇ ਦੱਸਿਆ ਸਾਨੂੰ, ਮਾੜੇ ਮੋਟੇ ਨਹੀਂ।
ਉਹ ਚੱਲ ਹੁਣ ਨਾ ਬਹੁਤੀਆਂ ਗੱਲਾਂ ਨਾ ਕਰ, ਤੇ ਉਹਦਾ ਮੁੰਡਾ ਅੰਦਰ ਤਿਆਰ ਹੋਣ ਡਿਆ ਵਾ ਨਾ, ਉਹਨੂੰ ਕਹਿ ਵੀ ਚੱਲ ਫਿਰ। ਮੈਂ ਤਿਆਰ ਹੀ, ਮੈਂ ਇੱਥੋਂ ਚੱਲ ਜਾਣਾ।
ਤੁਸੀਂ ਤੇ ਤਿਆਰ ਜੇ, ਉਹਨੇ ਮੈਨੂੰ ਘੱਲਿਆ ਸੀ ਮੁੰਡੇ ਨੇ ਹੀ, ਵੀ ਡੈਡੀ ਨੂੰ ਕਹਿ ਵੀ ਉੱਠ ਕੇ ਤੇ ਤੁਰਨ ਮੇਰੇ ਨਾਲ।
ਚੱਲ ਫਿਰ ਉਹਨੂੰ ਕਹਿ ਆ ਚੱਲੀਏ, ਹੋਰ ਨਾ।
ਚੱਲ ਕੋਈ ਨਹੀਂ, ਮੈਂ ਘੱਲਦੀ ਆ ਜਾ ਕੇ ਉਹਨੂੰ।
ਆਹੋ। ਜਾ ਘੱਲਾ ਦੇ ਉਹਨੂੰ।
ਘਲਾਉਣੀ ਆ।
ਉਹ ਟਾਈਮ ਨਾਲ ਜਾਂਦੇ ਆ, ਨਾਲੇ ਮੈਂ ਉਹਨੂੰ ਕਰਦਾ ਫੋਨ ਭਲਾ ਵੜਦਾ ਉਹਨੂੰ ਵੀ ਆ ਗਿਆ ਵਾ, ਉਹਨੂੰ ਦੱਸ ਦੇਣਾ ਵੀ ਆਪਾਂ ਆਉਣ ਲੱਗੇ ਆ। ਹੁਣ ਇਹ ਤਾਇਆ ਜਾਂਦਿਆਂ ਨੂੰ ਬੈਠਾ ਹੋਵੇ।
ਪੁੱਤ, ਹੋ ਗਿਆ ਵਾ ਤਿਆਰ?
ਹੋ ਗਿਆ, ਡੈਡੀ ਕਹਿਣ ਡਏ ਆ।
ਡੈਡੀ ਤੇਰਾ ਤਿਆਰ ਹੀ ਆ ਤੇ ਕਹਿਣ ਡਏ ਘਲਾ ਮੁੰਡੇ ਨੂੰ ਤੇ ਆਪਾਂ ਚੱਲ ਜੀਏ ਫਿਰ। ਮੇਰੀ ਗੱਲ ਸੁਣ ਪੁੱਤ, ਜੇ ਹੱਥ ਵੀ ਜੋੜਨੇ ਪੈਣ ਤਾਂ ਹੱਥ ਵੀ ਜੋੜ ਲਈਦੇ ਹੁੰਦੇ ਆ।
ਹੱਥ ਕੀ ਜੋੜਨੇ, ਮੇਰੀ ਗੱਲ ਸੁਣੋ, ਮੈਂ ਚੱਲ ਬੈਂਕ ਵਾਲੇ ਮੁੰਡੇ ਨੂੰ ਫੋਨ ਕਰਕੇ ਦੱਸ ਦੇਣਾ ਵੀ ਆਪਾਂ ਆਉਣ ਲੱਗੇ ਆ।
ਆਹੋ।
ਤੇ ਹਨਾ?
ਆਹੋ।
ਤੇ ਉਹ ਵੀ ਆ ਜਾਊਗਾ ਆਪੇ।
ਮੇਰੀ ਗੱਲ ਤੇ ਸੁਣ ਲੈ ਧਿਆਨ ਨਾਲ ਪਹਿਲਾਂ।
ਹਾਂ।
ਪਿਓ ਤੇਰਾ ਹੋਰ ਮਤ ਕਰ ਜਾਂਦਾ ਵਾ, ਅਜੇ ਵੀ ਉਹਨੂੰ ਆਪਣੇ ਭਰਾ ਤੇ ਬੜਾ ਯਕੀਨ ਵਾ। ਫਿਰ ਵੀ ਜਿੱਦਾਂ ਮਰਜ਼ੀ ਆ ਨਾ, ਸ਼ੁਰੂ ਤੋਂ ਬੜਾ ਕਰਦਾ ਰਿਹਾ ਆਪਣੇ ਭਰਾ ਦੇ ਨਾਲ। ਤੇ ਪੁੱਤ, ਤੂੰ ਹੁਣ ਸਿਆਣਾ ਵਾ, ਹੁਣ ਚੰਗੀ ਤਰ੍ਹਾਂ ਸਾਰਾ ਗੱਲ ਜਾ ਕੇ ਕਰ ਲਈਂ।
ਓਏ ਆਹੋ, ਕੋਈ ਨਹੀਂ, ਮੈਂ ਕਰ
ਵੇਖ ਲਈਂ, ਉਹਨੇ ਉੱਥੇ ਜਾਣਾ ਹੀ ਓ।
ਕੋਈ ਨਹੀਂ, ਕਰ
ਤੇ ਜਾ ਕੇ ਗੱਲ ਕਰੀਂ ਮੈਨੇਜਰ ਨਾਲ ਵੀ ਸਾਡੇ ਕੋਲ ਤੇ ਹੈ ਹੀ ਕੁਛ ਨਹੀਂ ਆ, ਲਿਮਟ ਸਾਡੇ ਨਾਂ ਤੇ ਤਾਂ ਸਾਡੇ ਕੋਲ ਤਾਂ ਕੁਝ ਨਹੀਂ ਹੈਗਾ।
ਉਹ ਦੱਸੂਗਾ ਨਾ ਹੁਣ ਜਾ ਕੇ ਵੀ ਕੀ ਕੁਛ ਕੀਤਾ ਤੁਹਾਡੇ ਨਾਲ।
ਤੇ ਸਾਰੀ ਗੱਲ ਮੇਰਾ ਪੁੱਤ ਜਾ ਕੇ ਧਿਆਨ ਨਾਲ ਕਰੀਂ ਹੁਣ।
ਕੋਈ ਗੱਲ ਨਹੀਂ।
ਠੀਕ ਵਾ ਨਾ?
ਮੈਂ ਚੱਲਣ, ਡੈਡੀ ਬਾਹਰ ਹੀ ਆ?
ਡੈਡੀ ਤੇਰਾ ਬਾਹਰ ਉਡੀਕਣ ਡਿਆ ਵਾ।
ਆ ਮੈਂ ਨਾਲੇ ਫੋਨ ਕਰਦਾ ਉਹਨੂੰ ਮੁੰਡੇ ਨੂੰ।
ਚੱਲ ਪਰਮਾਤਮਾ ਸੱਚੇ ਪਾਤਸ਼ਾਹ, ਸਾਡੀ ਲਾਜ ਰੱਖ ਲਈਂ। ਸਾਡੇ ਗਰੀਬਾਂ ਕੋਲ ਹੋਰ ਹੈ ਹੀ ਕੀ ਆ? ਜਿਹੜੇ ਚਾਰ ਸਿਹਾੜ ਸੀਗੇ, ਉਹਨਾਂ ਤੇ ਵੀ ਨਿਖੱਤੇ ਨੇ ਕਰਜ਼ਾ ਚੁੱਕਤਾ ਵਾ। ਕੋਈ ਗੱਲ ਨਹੀਂ, ਤੇਰਾ ਕਿਹੜੇ ਜੁੱਗ ਭਲਾ ਹੋਣਾ ਪਾਪੀਆ।
ਮੈਨੂੰ ਜਾ ਲੈਣ ਦੇ ਇੱਕ ਵਾਰੀ ਬੈਂਕ 'ਚ। ਲੜਾਈ ਤੇ ਹੁਣ ਪਈ ਆ, ਰਹਿਣ ਨਹੀਂ ਦੇਣਾ ਇਹਨਾਂ ਦੇ ਖਾਤੇ 'ਚ ਕੁਛ ਵੀ। ਕਢਾ ਲਿਆਉਣੇ ਮੈਂ ਸਾਰੇ। ਇਹ ਕਰਜ਼ਾ ਤਾਰਨਗੇ ਤੇ ਮੈਂ ਪੈਸੇ ਵਰਤੂੰਗਾ, ਠੀਕ ਆ ਕਿ ਨਹੀਂ? ਇਦਾਂ ਤੇ ਇਦਾਂ ਹੀ ਸਹੀ। ਤੇ ਮੇਰੀ ਜ਼ਮੀਨ ਸਾਰੀ ਬੈਂਕ ਅੱਗੇ ਗਹਿਣੇ ਪਈ ਆ ਨਾ, ਤੇ ਕਰਜ਼ਾ ਇਹਨਾਂ ਦੇ ਸਿਰੋਂ ਨਹੀਂ ਲਹਿੰਦਾ ਸਾਰੀ ਉਮਰ। ਇਦਾਂ ਤੇ ਇਦਾਂ ਹੀ ਸਹੀ।
ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ। ਉਹ ਵੈਸੇ ਹੀ ਤੁਹਾਨੂੰ ਪਤਾ ਮੀਂਹ ਮੂੰਹ ਜਿਹਾ ਪਿਆ ਸੀ ਤੇ ਘੱਟਾ ਮਿੱਟੀ ਪਹਿਲਾਂ ਕਿੰਨਾ ਸੀ, ਤੇ ਉਹਦੇ ਕਰਕੇ ਨਾ ਥੋੜਾ ਸਰੀਰ ਜਿਹਾ ਸਹੀ ਨਹੀਂ ਲੱਗਣ ਡਿਆ। ਹਾਂਜੀ, ਕੋਈ ਨਹੀਂ, ਲੈ ਕੇ ਆਉਂਦੇ ਦਵਾਈ। ਨਹੀਂ, ਹਲੇ ਲਿਆਂਦੀ ਨਹੀਂ ਉੱਦਾਂ। ਇੰਦਰ ਪਤਾ ਨਹੀਂ ਕਿਤੇ ਗਏ ਨੇ, ਤੇ ਹੁਣ ਤਾਂ ਤੁਹਾਨੂੰ ਪਤਾ ਧੁੱਪ ਹੀ ਬੜੀ ਹੁੰਦੀ ਆ, ਉੱਦਾਂ ਹੀ ਬੰਦਾ ਬੌਂਦਲ ਜਾਂਦਾ ਵਾ। ਤੇ ਮੈਂ ਕਿਹਾ ਸ਼ਾਮਾਂ ਜਿਹਿਆਂ ਨੂੰ ਜਾਵਾਂਗੇ। ਹਾਂ ਹਾਂ, ਸਭ ਵਧੀਆ। ਤੁਸੀਂ ਸੁਣਾਓ, ਬਾਕੀ ਸਭ ਠੀਕ ਠਾਕ ਹੈ ਨਾ? ਠੀਕ ਹੈ, ਤੇ ਤੁਸੀਂ ਵੀ ਬਚ ਕੇ ਰਹੋ। ਹਾਂਜੀ ਹਾਂਜੀ। ਆਹੋ, ਦਿਨ ਤੇ ਤੁਹਾਨੂੰ ਪਤਾ ਫਿਰ ਇਦਾਂ ਦੇ ਹੀ ਆ, ਸੁਸਤੀ ਮਾਰੀ ਜਿਹੀ। ਚਲੋ ਕੋਈ ਨਹੀਂ, ਠੀਕ ਹੈ, ਆਹੋ ਕਰ ਲਓ ਤੁਸੀਂ ਹਾਂ ਕੰਮ। ਚੰਗਾ ਚੰਗਾ, ਠੀਕ।
ਪਿੰਦਰ ਦੀ ਮਾਂ।
ਹਾਂਜੀ।
ਕੀ ਕਰਨ ਡਈ ਆ?
ਕੁਛ ਨਹੀਂ, ਆ ਦੋ ਕੁ ਭਾਂਡੇ ਸੀ, ਮੈਂ ਚੱਲ ਮਾਂਜ ਲੈਨੀ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਹੁਣ ਫਿਰ ਜਾਵਾਂ ਬੈਂਕ 'ਚ।
ਜਾਓ ਜਾਓ।
ਤੇ ਲਿਆਵਾਂ ਉੱਥੋਂ ਜੋ ਕੁਝ ਵੀ ਹੈਗਾ ਕਾਬੂ ਕਰਕੇ।
ਨਹੀਂ ਨਹੀਂ, ਜਾਓ ਹੁਣ, ਇੱਥੇ ਘਰ ਨਾਂ ਹੀ ਨਾ ਲਿਓ ਮੁੰਡੇ ਲਾਗੇ।
ਮੈਨੂੰ ਮਨਜਿੰਦਰ ਵਾਲੀ ਚੈੱਕ ਬੁੱਕ ਦੇ, ਤੂੰ ਰੱਖੀ ਸੀ ਉਦੋਂ।
ਕੋਈ ਨਹੀਂ, ਮੈਂ ਹੱਥਾਂ 'ਚ ਹੀ ਰੱਖੀ।
ਚੱਲ ਲਿਆ ਕੱਢ ਫਿਰ।
ਆਜੋ ਆਜੋ।
ਮੇਰੀ ਗੱਲ ਸੁਣ, ਇੱਥੇ ਬਹਿ। ਲਿਆ। ਹੁਣ ਲੜਾਈ ਤੇ ਸਾਡੇ ਗਲ ਪਈ ਪਈ ਆ।
ਹਾਂ।
ਜੋ ਹੋਊ ਵੇਖੀ ਜਾਊ। ਐ ਇੱਕ ਵਾਰੀ ਨਾ ਰਗੜ ਕੇ ਰੱਖ ਦੇਣੇ ਆ।
ਹੁਣ ਇੱਕ ਵਾਰੀ ਜੇ ਕਢਾਓਗੇ ਤਾਂ ਹੁਣ ਚੱਜ ਨਾਲ ਕਢਾ ਵੀ ਲਿਓ।
ਮੈਂ ਰਹਿਣ ਨਹੀਂ ਦੇਣਾ ਕੋਈ, ਸਾਰੇ ਕੱਢ ਲੈਣੇ ਆ।
ਜੇ ਆਂਦੇ ਤੇ ਮੈਂ ਨਾਲ ਚੱਲਾਂ।
ਤੂੰ ਕਰਨਾ ਨਾਲ ਜਾ ਕੇ?
ਹਾਂ।
ਤੂੰ ਰਹਿ ਇੱਥੇ।
ਮੈਂ ਕਿਹਾ ਫਿਰ ਵੀ ਰਕਮ ਕੋਲ ਹੋਣੀ ਆ।
ਕੋਈ ਗੱਲ ਨਹੀਂ, ਰਕਮ ਮੈਂ ਸਾਂਭ ਲਾਂਗਾ।
ਹਾਂ।
ਮੈਂ ਬਥੇਰੀਆਂ ਰਕਮਾਂ ਸਾਂਭੀਆਂ, ਇਹੋ ਕੰਮ ਕਰਦਾ ਰਿਹਾ ਸਾਰੀ ਉਮਰ।
ਤੇ ਇੱਕ ਕੰਮ ਕਰਿਓ, ਨਾ ਤਾਂ ਪਾਇਓ ਝੋਲੇ 'ਚ ਤੇ ਨਾ ਉਹ ਆਪਣੀ ਕਿੱਟ 'ਚ ਪਾਇਓ, ਏਦਾਂ ਪੈਂਟ ਪੁੰਟ 'ਚ ਇੱਧਰ ਉੱਧਰ ਪਾ ਲਿਆਇਓ।
ਤੂੰ ਤੇ ਸ਼ਦੈਣ ਵਾ।
ਹਾਂ।
ਮੈਂ ਇੱਕ ਖਾਤੇ ਚੋਂ ਲੈਣੇ, ਦੂਜੇ ਚ ਕਰਾ ਆਉਣੇ ਆ।
ਆਹ ਵਧੀਆ ਕੀਤਾ।
ਮੁੜ ਕੇ ਉਧਰੋਂ ਇੱਧਰ ਉੱਧਰ ਕਰ ਲਾਂਗੇ।
ਇਹ ਵੀ ਗੱਲ ਤੇ ਜਾਂ ਹੋਰ ਕੰਮ ਕਰਿਓ, ਉਹਦੇ 'ਚ ਹੀ ਦੂਜਿਆਂ ਖਾਤਿਆਂ 'ਚ ਪਾ ਦਿਓ ਜਿੱਥੇ ਬਾਅਦ 'ਚ ਦੇਣੇ ਦੂਣੇ ਵਿਆਜ ਵੀ।
ਉਹ ਮੈਂ ਆਪੇ ਕਰ ਲਾਂਗਾ।
ਹਾਂ।
ਬਸ ਤੂੰ ਇਹ ਕੰਮ ਕਰੀ, ਕਿੰਦਰ ਹੋਣਾ ਨੂੰ ਨਾ ਪਤਾ ਲੱਗੇ ਵੀ ਮੈਂ ਕਿੱਥੇ ਗਿਆ ਵਾਂ ਤੇ ਕਿਹੜੇ ਕੰਮ ਗਿਆ।
ਨਹੀਂ ਨਹੀਂ, ਮੈਂ ਨੀ ਨਾ ਲੈਂਦੀ।
ਠੀਕ ਆ?
ਨਾ।
ਤੇ ਮੈਂ ਹੁਣ ਚੱਲਿਆ ਈ ਓ।
ਡੈਡੀ, ਆ ਚੱਲੀਏ।
ਤੇ ਉਹਨੂੰ ਫੋਨ ਕਰ ਲਿਆ ਮੁੰਡੇ ਨੂੰ?
ਉਹਨੂੰ ਕਰ ਲਾਂਗਾ ਮੈਂ ਫੋਨ।
ਆਹੋ।
ਉਹਨੂੰ ਦੱਸ ਦਿੰਨੇ ਆ ਵੀ ਆਪਾਂ ਆਉਣ ਲੱਗੇ ਆ।
ਓਏ ਆਹੋ, ਕਿਉਂ ਮੈਨੂੰ ਤਾਂ ਨਿਕਾ ਇਹਦਾ ਹਿਸਾਬ ਦਾ ਪਤਾ ਉੱਥੇ। ਤੇ ਇਹ ਪੁੱਤ ਨਾਲ ਹੋਊਗਾ ਤੇ ਵੇਖ ਲੂਗਾ ਸਾਰਾ ਖਾਤਾ ਖੂਤਾ ਹੈ।
ਕੋਈ ਨੀ, ਕੋਈ ਨੀ। ਆਹੋ, ਕਰ ਲੈਨੇ ਫੋਨ ਉਹਨੂੰ।
ਕਰ ਲਾ।
ਹੈਲੋ, ਹਾਂ ਵਰਨ, ਕੀ ਹਾਲ ਆ? ਹਾਂ, ਵਧੀਆ ਵਧੀਆ। ਮੇਰੀ ਗੱਲ ਸੁਣ, ਮੈਂ ਕਿਹਾ ਆ ਗਿਆ ਤੂੰ ਬੈਂਕ? ਠੀਕ ਆ, ਮੈਂ ਤੇ ਡੈਡੀ ਆਉਣ ਲੱਗੇ ਹੀ ਓ। ਆਓ, ਲਿਮਟ ਜੀ ਬੰਦ ਕਰਵਾਈਏ ਯਾਰ।
ਉਹਨੂੰ ਕਹ ਇੱਥੇ ਰਹੀਂ।
ਠੀਕ ਆ, ਕੋਈ ਨੀ, ਤੂੰ ਆ ਜਾ, ਆ ਜਾ। ਅੱਛਾ, ਫੋਨ ਕਰਨ ਦੇ ਸੀਗੇ, ਫੇਰ ਚੁੱਕਿਆ ਨਹੀਂ ਤੂੰ? ਠੀਕ ਆ, ਠੀਕ ਆ, ਚੱਲ ਕੋਈ ਨਹੀਂ, ਆ ਗਏ ਆਪਾਂ। ਠੀਕ ਆ, ਪਹੁੰਚ ਤੂੰ ਵੀ। ਉਹ ਆਂਦਾ ਆ ਜਾਓ ਤੁਸੀਂ ਤੇ ਮੈਂ ਵੀ ਆਉਣ ਡਿਆ ਵਾਂ।
ਤੇ ਫੋਨ ਕੌਣ ਕਰਦਾ ਸੀ?
ਫੋਨ ਤਾਏ ਨੇ ਕੀਤਾ ਸੀ ਕਿਤੇ ਫੋਨ ਮੰਮੀ।
ਅੱਛਾ।
ਤਾਏ ਨੇ ਫੋਨ ਕੀਤਾ ਸੀ ਮੁੰਡੇ ਨੂੰ।
ਅੱਛਾ, ਮੁੰਡੇ ਨੂੰ ਫੋਨ ਕਰ ਲਿਆ।
ਇਹਦਾ ਕਿਤੇ ਬੇੜਾ ਤਰ ਜੇ ਵੀ ਉਹ ਕਿੱਡਾ ਉਂਤਰ ਬੰਦਾ
ਆਹੋ।
ਆ ਕਰ ਲੋ ਯਕੀਨ ਆਪਣੇ ਭਰਾ ਤੇ ਹੋਰ ਹੈ।
ਓਏ। ਓ ਹੋ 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 ਹੋ।
ਉਹ ਤੇ ਮੈਂ ਉਹਨੂੰ ਮਨਾ ਕੀਤਾ ਸੀਗਾ ਕੱਲ, ਅਸੀਂ ਫੋਨ ਕਰਕੇ ਕਹਿ ਨਹੀਂ ਦਿੱਤਾ ਉਹਨੂੰ।
ਅੱਛਾ, ਆਹੋ।
ਉਹ ਆਂਦਾ ਤਾਂ ਕਰਕੇ ਮੈਂ ਚੁੱਕਿਆ ਨਹੀਂ ਫੋਨ।
ਅੱਛਾ, ਚਲਾਕੀਆਂ ਵੇਖ ਲਓ ਕਿੱਦਾਂ ਕਰਦਾ ਵਾ। ਉਹਨੇ ਵੇਖਿਆ ਫੇਰ ਚਲਾਕੀ ਖੇਡ ਜਾਣੀ ਤੁਹਾਡੇ ਨਾਲ।
ਉਹਨੂੰ ਕੋਈ
ਉਹ ਚੱਲ
ਜਾਓ ਚੱਲ ਜਾਓ ਟਾਈਮ ਨਾਲ।
ਨਾ ਕੋਈ ਆਹੋ।
ਚੱਲ ਚੱਲੀ ਯਾਰ, ਫੜ ਕੇ ਟਾਈਮ ਨਾਲ ਚੱਲੀਏ ਫਿਰ।
ਤੇ ਉਹ ਆਂਦਾ ਆ ਜਾਓ ਤੁਸੀਂ, ਮੈਂ ਵੀ ਪਹੁੰਚਣ ਵਾਲਾ ਵਾਂ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ ਨਹੀਂ, ਪਹੁੰਚੋ ਪਹੁੰਚੋ ਦੋਵੇਂ ਪਿਓ ਪੁੱਤ ਉੱਥੇ। ਮੇਰੀ ਗੱਲ ਸੁਣੋ, ਤੁਸੀਂ ਜਾ ਕੇ ਚੰਗੀ ਤਰ੍ਹਾਂ ਮੈਨੇਜਰ ਨਾਲ ਗੱਲ ਕਰਿਓ, ਕਿਉਂ ਮੈਂ ਭੋਲਾ ਹੀ, ਮੈਨੂੰ ਤੇ ਭੋਲੇ ਨੂੰ ਫਸਾ ਲਿਆ ਇਹਨਾਂ ਨੇ।
ਉਹ ਕੋਈ ਗੱਲ ਨਹੀਂ,
ਉਹ ਕੋਈ
ਤੇ ਮੈਨੂੰ ਨੀ ਪਤਾ
ਹੁਣ ਚੱਲੇ ਆ ਨਾਲ ਚੱਲੀ ਨਾਲ ਹੀ ਆ, ਸਾਰੀ ਗੱਲਬਾਤ ਕਰਕੇ ਫੇਰ ਹੀ ਆਵਾਂਗੇ।
ਗੱਲ ਨਹੀਂ ਮੰਮੀ, ਹੁਣ ਕਰ ਲਾਂਗੇ ਗੱਲ, ਕੋਈ ਗੱਲ ਨਹੀਂ। ਆਹੋ।
ਬੰਦ ਹੀ ਕਰਾ ਆਉਂਦੇ ਆ।
ਬੰਦ ਹੀ ਕਰਾ ਦਿਓ।
ਆਹੋ, ਸਾਡੇ ਕਿਤੇ ਕੰਮ ਹੀ ਨਹੀਂ ਕਿਤੇ।
ਜਦੋਂ ਸਾਡੀ ਪੈਲੀ ਦੇ ਸਾਡੀ ਪੈਲੀ ਦੇ ਲਈ ਆ ਤੇ ਬੰਦ ਨਹੀਂ ਹੋਣੀ।
ਆਹੋ,
ਨਹੀਂ ਨਹੀਂ, ਬੰਦ ਕਰਾਇਓ।
ਆਹੋ।
ਚੱਲ ਠੀਕ ਆ। ਹੈ ਆ ਇਹਨੇ ਫਿਰ ਹੈਂ। ਚੱਲ।
ਨਾਲੇ ਮੈਂ ਸੋਚਿਆ ਵੀ ਇੰਨੇ ਕੁ ਪੈਸੇ ਕਾਬੂ ਆ ਵੀ ਗਏ, ਇਹਦੇ ਨਾਲ ਸਾਡਾ ਸਾਰਾ ਕਰਜ਼ਾ ਤੇ ਲੱਥਣਾ ਨਹੀਂਗਾ। ਸਾਨੂੰ ਕੁਝ ਨਾ ਕੁਝ ਕੌੜਾ ਘੁੱਟ ਕਰਨਾ ਹੀ ਪੈਣਾ ਵਾ।
ਆਹੋ, ਉਹ ਤਾਂ ਹੈ ਹੀ ਆ ਹੁਣ। ਹੂੰ
ਹੈਂ, ਸਾਡੀ ਤਾਂ ਹੁਣ ਵਿਕਣੀ ਵਿਕਣੀ ਜਿਹੜੀ ਹੈਗੀ 4 ਕਿੱਲੇ।
ਹੂੰ।
ਤੇ ਇਹ ਆ ਵੀ ਜੇ ਨਾ ਵੇਚਾਂਗੇ ਤੇ ਫਿਰ ਬੈਂਕਾਂ ਦੀਆਂ ਦੌੜਾਂ ਲੱਗਣਗੀਆਂ।
ਆਹੋ।
ਬੈਂਕ ਵਾਲੇ ਮਗਰ ਮਗਰ ਤੇ ਅਸੀਂ ਅੱਗੇ ਅੱਗੇ।
ਏਦਾਂ ਨਾ ਕਿਹਾ ਕਰੋ।
ਤੇ ਇਹ ਆ ਵੀ ਜੇ ਅਸੀਂ ਦੌੜਾਂਗੇ ਨਾ, ਤੇ ਮਨਜਿੰਦਰ ਹੋਣੀ ਵੀ ਦੋਵੇਂ ਪਿਓ ਪੁੱਤ ਭੱਜਿਆ ਕਰਨਗੇ।
ਚੱਲ ਕੋਈ ਨਹੀਂ।
ਹਾਂ।
ਓਦਾਂ ਇਹਨਾਂ ਸਾਨੂੰ ਮਖੌਲ ਕਰਨੇ ਸੀ।
ਨਾਲ ਰਲਾ ਲਏ ਮੈਂ।
ਮਖੌਲ ਕਰਨੇ, ਹੁਣ ਨਾਲ ਤੁਰੇ ਤੇ ਰਹਿਣਗੇ।
ਇਧਰੋਂ ਭੱਜ ਕੇ ਜਾਇਆ ਕਰਾਂਗਾ, ਉਧਰ ਨੂੰ ਨਾਲ ਹੀ ਆਵਾਜ਼ ਮਾਰ ਦਿਆ ਕਰੂੰਗਾ, ਤੁਸੀਂ ਵੀ ਨਿਕਲ ਜਾਓ, ਆਉਂਦੇ ਤੁਹਾਡੇ ਵਾਲੇ ਵੀ ਮਗਰ।
ਚੱਲ ਇਹ ਵੀ ਗੱਲ ਠੀਕ ਆ, ਪਹਿਲਾਂ ਤੁਹਾਡੇ ਵੱਲ ਆਉਣਾ ਤੇ ਬਾਅਦ ਚ ਇਹਨਾਂ ਨੂੰ ਉਸੇ ਵੇਲੇ ਦੱਸਤਾ ਵੀ ਤੁਸੀਂ ਵੀ ਹੁਣ ਨਾਲ ਹੀ ਹੋਵੋ।
ਜਦੋਂ ਭੱਜੇ ਨਾ ਡਰਦੇ ਦੌੜ ਜਾ ਕਰਨਾ ਵੀ ਸਾਡੇ ਵਾਲੇ ਵੀ ਆ ਗਏ ਖਰੇ।
ਮਰ ਜਾਣੇ, ਕਿਤੇ ਖੂਹ ਖਾਤੇ ਚ ਹੀ ਨਾ ਪੈ ਜਾਣ।
ਪੈਂਦੇ ਤੇ ਪੈ ਜਾਣ।
ਖੂਹ ਵੀ ਹੈਗਾ ਉੱਥੇ ਲਾਗੇ।
ਚੰਗਾ ਫਿਰ।
ਜਾਓ, ਰੱਬ ਦਾ ਨਾਂ ਲੈ ਕੇ ਜਾਇਓ ਤੇ ਧਿਆਨ ਨਾਲ ਆਇਓ।
ਤੂੰ ਫਿਕਰ ਨਾ ਕਰ।
ਚੱਲ ਅੱਛਾ ਰੱਬਾ, ਹੁਣ ਸਾਡੇ ਤੇ ਕਰ ਦੇ ਕਿਰਪਾ, ਪੈਸੇ ਨਿਕਲ ਜਾਣ, ਇਹਨਾਂ ਨੂੰ ਵੀ ਇੱਕ ਵਾਰੀ ਪਤਾ ਲੱਗ ਜੇ ਕਿ ਸ਼ਰੀਕਾ ਚੀਜ਼ ਕੀ ਹੁੰਦਾ ਵਾ। ਨਾ ਪੁੱਤ, ਕੀ ਗੱਲ, ਠੀਕ ਨਹੀਂ ਗੀ?
ਹਾਂਜੀ ਮੰਮੀ, ਬਹਿ ਜਾਓ, ਸਰੀਰ ਜਿਹਾ ਸਹੀ ਨਹੀਂ ਲੱਗਣ ਡਿਆ ਮੈਨੂੰ।
ਕੀ ਗੱਲ ਮੇਰੀ ਧੀ ਨੂੰ?
ਉਦਾਂ ਹੀ ਏਦਾਂ ਲੱਗਣ ਜਿੱਦਾਂ ਬੁਖਾਰ ਜਿਹਾ ਹੋਇਆ ਹੁੰਦਾ ਵਾ।
ਤੇ ਪੁੱਤ ਤੂੰ ਜਾ ਕੇ ਦਵਾਈ ਲੈ ਆਉਣੀ।
ਕੋਈ ਨਹੀਂ ਮੰਮੀ, ਪਿੰਦਰ ਪਤਾ ਨਹੀਂ ਕਿੱਥੇ ਗਏ ਨੇ, ਆਉਂਦੇ ਨੇ ਤੇ ਕੋਈ ਨਹੀਂ ਫਿਰ ਲੈ ਆਉਂਦੇ ਆ।
ਮੈਂ ਅੱਗੇ ਬਾਹਰ ਭਾਂਡੇ ਭੁੰਡੇ ਧੋ ਕੇ ਨਾ ਤੇ ਮੈਂ ਸੋਚਿਆ, ਮੈਂ ਕਿਹਾ ਨਾ ਤੁਹਾਨੂੰ ਨਿਕਲ ਆਉਂਦੀ ਹੁੰਦੀ ਅੰਦਰੋਂ ਤੇ ਅੱਜ ਕੀ ਗੱਲ ਵਾ?
ਵੈਸੇ ਮੰਮੀ, ਸਰੀਰ ਨੇ ਸਾਥ ਹੀ ਨਹੀਂ ਦਿੱਤਾ, ਮੈਂ ਤਾਂ ਉੱਠਿਆ ਹੀ ਨਹੀਂ ਸੀ ਜਾਣ ਦਾ। ਤੇ ਕੋਈ ਗੱਲ ਨਹੀਂ, ਜਿਹੜਾ ਕੋਈ ਕੰਮ ਹੈਗਾ ਮੈਂ ਕਰ ਲੈਣੀ, ਮੈਨੂੰ ਦੱਸ ਦਿਓ।
ਲੈ ਪੁੱਤ, ਕੰਮ ਦੀ ਕਿਹੜੀ ਗੱਲ ਆ, ਕੰਮ ਤਾਂ ਮੈਂ ਸਾਰੇ ਕਰ ਆਈ ਆ। ਉਦਾਂ ਹੀ ਮੈਨੂੰ ਹੁੰਦਾ ਵਾ ਕਿ ਮੇਰੇ ਅੱਗੇ ਪਿੱਛੇ ਫਿਰਦੀ ਆ ਤੇ ਮੈਂ ਦੁਣੀ ਹੋ ਕੇ ਫਿਰਨੀ ਆ। ਤੇ ਜਦੋਂ ਤੂੰ ਅੰਦਰ ਬੈਠੀ ਤੇ ਮੈਂ ਭਾਂਡੇ ਧੋਂਦੀ ਧੋਂਦੀ ਸੋਚਿਆ, ਹਾਏ ਹਾਏ, ਅੱਜ ਨਵ ਨਹੀਂ ਨਿਕਲੀ ਖਰੇ ਕੀ ਗੱਲ ਈ? ਤੇ ਮੈਂ ਤੇ ਪੁੱਤ ਬਾਕੀ ਹੋਰ ਜਿਹੜੇ ਕੰਮ ਉਹ ਛੱਡ ਕੇ ਤੇ ਤੇਰੇ ਵੱਲ ਆਈ ਆ।
ਨਹੀਂ, ਉਦਾਂ ਤੇ ਮੰਮੀ ਠੀਕ ਹੈ, ਬਸ ਮਾੜਾ ਜਿਹਾ ਮੈਨੂੰ ਸਹੀ ਜਿਹਾ ਨਹੀਂ ਲੱਗਣ ਡਿਆ।
ਚੱਲ ਕੋਈ ਨਹੀਂ, ਪਿੰਦਰ ਆਉਂਦਾ ਨਾ, ਮੈਂ ਉਹਨੂੰ ਆਹਨੀ ਤੈਨੂੰ ਦਵਾਈ ਲਿਆ ਤੇ ਤੂੰ ਲੰਮੇ ਪੈ ਜਾ।
ਕੋਈ ਨਹੀਂ, ਠੀਕ ਆ।
ਜੇ ਕਹਿੰਦੀ ਕੋਈ ਕੱਪੜਾ ਲਿਆ ਦਾਂ ਉੱਤੇ ਲੈਣ ਨੂੰ?
ਨਹੀਂ ਨਹੀਂ, ਲੋੜ ਨਹੀਂ ਹੈ।
ਹਾਂ, ਕੋਈ ਘਰ ਨਹੀਂ ਗੋਲੀ ਹੈਗੀ?
ਮੰਮੀ, ਘਰ ਮੈਂ ਵੇਖੀ ਹੋਣੀ ਆ ਤੇ ਨਾਲੇ ਮੈਂ ਖਾਣੀ ਵੀ ਨਹੀਂ, ਮੁੜ ਕੇ ਪਿੰਦਰ ਰੌਲਾ ਪਾਉਂਦੇ, ਇਹਨਾਂ ਨੂੰ ਪਤਾ ਲੱਗ ਜੇ ਤੇ।
ਚੱਲ ਕੋਈ ਨਹੀਂ।
ਤੁਸੀਂ ਆਪਣੇ ਆਪ ਡਾਕਟਰ ਬਣੀਆਂ ਰਹਿੰਦੀਆਂ।
ਚੱਲ ਤੂੰ ਪੈ ਲੰਮੇ, ਮੈਂ ਵੇਹਨੀ ਆਂ, ਕਈ ਵਾਰੀ ਸਬਜ਼ੀ ਵਾਲੇ ਥਾਂ ਲਾਗੇ ਖਲੋਤੇ ਹੁੰਦੇ।
ਕੋਈ ਨਹੀਂ, ਵੇਖ ਲਓ।
ਵੇ ਕਿੱਧਰੋਂ ਆਇਆ ਵਾਂ ਫਿਰਦਾ? ਇੱਥੇ ਬਹਿ।
ਇੱਥੇ ਆ ਮੰਮੀ, ਜਾਣਾ ਕਿੱਥੇ ਸੀ?
ਮੈਂ ਇੱਥੇ ਸਬਜ਼ੀ ਵੱਲ ਵੇਖਣ ਗਈ, ਕਿਤੇ ਇੱਥੇ ਖਲੋਤਾ ਹੋਣਾ ਤਾਂ ਹੈ ਹੀ ਨਹੀਂ ਉੱਥੇ।
ਓਏ ਉਹ ਲਾਲੇ ਹੁਣੀ ਡੇ ਸੀ ਲਾਬ ਬੀਜਣ।
ਹਾਂ।
ਉਹ ਮੈਂ ਉਹਨਾਂ ਲਾਗੇ ਘੜੀ ਖਲੋ ਗਿਆ।
ਕਮ ਸੇ ਕਮ ਜਾਣ ਲੱਗਾ ਦੱਸ ਤੇ ਜਾਇਆ ਕਰ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਤੁਸੀਂ ਮੈਨੂੰ ਇਹ ਦੱਸੋ, ਡੈਡੀ ਫੇਰ ਅੱਜ ਬੜੇ ਤਿਆਰ ਸ਼ਿਆਰ ਹੋ ਕੇ ਗਏ ਨੇ, ਉਹ ਕਿੱਧਰ ਗਏ ਨੇ?
ਉਹਨਾਂ ਦਾ ਸਿਆਪਾ ਕਰਨ ਚਾਚੇ ਤੇਰੇ ਕਾ।
ਹੁਣ ਕੀ ਕਰਨ ਜਾਣਾ ਸੀ ਉੱਥੇ? ਜੇ ਜਾਣਾ ਤੁਸੀਂ ਮੈਨੂੰ ਨਾਲ ਖੜੋ।
ਉਹਨਾਂ ਦੀ ਜਾਨ ਨੂੰ ਰੋਂਦੇ ਫਿਰਨੇ ਤੇ ਕਿਸੇ ਪਾਸੇ ਲੱਗ ਜੇ ਹੁਣ।
ਇੱਕ ਪਹਿਲਾਂ ਕਿਸੇ ਨੂੰ ਦੱਸਦੇ ਨਹੀਂ, ਗਵਾਹੀਆਂ ਪਾ ਦਿੰਦੇ ਨੇ, ਅਗਲੇ ਮੁੜ ਕੇ ਆਣ ਕੇ ਗਲ ਪੈਂਦੇ ਨੇ।
ਇਸੇ ਕਰਕੇ ਤੈਨੂੰ ਤੇਰੇ ਪਿਓ ਨੇ ਕਿਹਾ ਸੀ ਨਾ ਕਿ ਉਦਣ ਮੁੰਡੇ ਦੀ ਗਵਾਹੀ ਵਾਸਤੇ ਕਹਿੰਦਾ ਸੀ ਨਾ ਪਾ। ਇਹਦੇ ਦਿਲ 'ਚ ਵੀ ਚੱਲ ਮੈਂ ਸਿਆਣਾ ਵਾਂ, ਇਹੋ ਜਿਹੀ ਗੱਲ ਥੋੜੀ ਇਹੋ ਚੱਲੀ ਹੈ, ਪਰ ਵੇਖ ਲਾ ਫੇਰ ਬਦਨਾਮੀ ਮਿਲ ਗਈ।
ਮੈਨੂੰ ਮੱਤਾਂ ਦਿੰਦੇ ਤੇ ਆਪ ਵੇਖ ਲਓ।
ਚਾਹੀਦੀ ਸੀ ਇਹਦੇ ਨਾਲ
ਕੰਮ ਕੀਤਾ।
ਹੁਣ ਗਏ ਕਿੱਧਰ ਨੂੰ? ਉਹਦਾ ਪਾਸਪੋਰਟ ਲੈਣ ਗਏ ਨੇ, ਉਹ ਵੀ ਲਿਆ ਕੇ ਤੇ ਉਹਨਾਂ ਦੇ ਮੱਥੇ ਮਾਰੋ।
ਹੁਣ ਗਏ ਨੇ, ਸਾਰੇ ਕੰਮ ਕਰਕੇ ਹੀ ਆਉਣਾ।
ਏਦਾਂ ਮੰਮੀ ਚੰਗੇ ਨਹੀਂ ਲੱਗੀਦਾ। ਉਹ ਵੀ ਡੇ ਸੀ ਮੈਨੂੰ ਕਹਿਣ।
ਹਾਂ।
ਆਂਦੇ ਇੱਥੇ ਸੁਣ ਡੇ ਆ ਵੀ ਤੁਹਾਡੇ ਘਰ ਗਏ ਸੀ, ਰੌਲਾ ਰੂਲਾ ਪਾਉਣ ਡੇ ਸੀ।
ਹਾਂ।
ਤੇ ਮੈਂ ਕਿਹਾ ਭਰਾਵਾ ਉਦਾਂ ਜਾਣ ਕੇ ਡੈਡੀ ਨਾਲ ਡੇ ਲੜਨ, ਮੈਂ ਕਿਹਾ ਵੱਟ ਤੋਂ ਗੱਲ ਹੋਈ ਸੀ। ਤੇ ਮੈਂ ਨਹੀਂ ਸਾਰੀ ਗੱਲ ਦੱਸੀ ਹੈਗੀ।
ਚੰਗਾ ਕੀਤਾ।
ਉਹ ਮੈਂ ਕਿਹਾ ਕੀ ਲੋੜ ਆ।
ਮੈਨੂੰ ਤਾਂ ਆਪ ਇੰਨੀ ਸ਼ਰਮ ਆਉਂਦੀ ਹੈ ਨਾ, ਜੀ ਕਰਦਾ ਬਾਹਰ ਹੀ ਨਾ ਨਿਕਲਾਂ ਹੁਣ ਕਿਤੇ। ਜੇ ਕੋਈ ਪੁੱਛੂਗਾ ਤਾਂ ਕੀ ਦੱਸਾਂਗੀ?
ਇਹਨਾਂ ਨੂੰ ਤਾਂ ਸ਼ਰਮ ਹੀ ਨਹੀਂ ਤੇ।
ਚੱਲ ਸਾਰੀਆਂ ਛੱਡ, ਉਹਨਾਂ ਨੇ ਕਿੱਥੇ ਮੁੱਕਣੀਆਂ। ਜਾ ਕੁੜੀ ਨਹੀਂ ਠੀਕ, ਉਹਨੂੰ ਦਵਾਈ ਦਵਾ ਕੇ ਲਿਆ।
ਮੰਮੀ, ਮੈਂ ਉਹਨੂੰ ਅੱਗੇ ਵੀ ਕਿਹਾ ਸੀ।
ਹਾਂ।
ਆਂਦੀ ਨਹੀਂ ਮੈਂ ਠੀਕ ਆ।
ਨਹੀਂ ਪਈ ਵਿਚਾਰੀ ਸਵੇਰ ਦੀ।
ਹੁਣ ਉਹਨੇ ਫੇਰ ਕਹਿਣਾ ਵੀ ਧੁੱਪ ਚੜ ਗਈ, ਮੈਂ ਨਹੀਂ ਜਾਣਾ, ਸ਼ਾਮਾਂ ਨੂੰ ਜਾਣਾ।
ਜੇ ਚੱਲ ਤੂੰ ਨਾਲ ਜਾ ਉਹ ਕੁਛ ਨਹੀਂ ਹੁੰਦਾ, ਜਾ ਉਹਨੂੰ ਕਹਿ, ਉਹਨੂੰ ਕਹਿ ਨਾਲ ਚੱਲ ਮੇਰੇ ਹੁਣੇ।
ਜਿੱਦ ਬੜੀ ਕਰਦੀ ਏ।
ਤੇ ਜੇ ਕਹੂਗੀ ਨਾ ਓਦਾਂ ਲੈ ਆ, ਕਿ ਓਦਾਂ ਨਹੀਂ ਮੈਂ ਲਿਆਉਣੀ, ਟੈਸਟ ਕਰਾ ਕੇ ਫੇਰ ਲਿਆਉਣੀ ਆ।
ਸ਼ਰਨ।
ਹਾਂਜੀ ਮੰਮੀ।
ਪੁੱਤ, ਕਰ ਲਏ ਭਾਂਡੇ ਸਾਫ਼?
ਹਾਂਜੀ ਹਾਂਜੀ, ਕਰ ਲਏ, ਬਸ ਲਾਉਣੀ ਡਈ ਆਂ।
ਮੇਰੀ ਗੱਲ ਸੁਣ, ਪਿਓ ਪੁੱਤ ਭੁੱਖੇ ਹੀ ਚਲ ਗਏ ਆ ਟਾਈਮ ਦੇ ਕਰਕੇ, ਤੇ ਏਦਾਂ ਕਰ ਮੇਰੀ ਧੀ, ਤੂੰ ਸਬਜ਼ੀ ਨੂੰ ਤੜਕਾ ਲਾ ਤੇ ਮੈਂ ਆਟਾ ਗੁੰਨ ਦਿੰਨੀ ਆ।
ਕੋਈ ਨਹੀਂ ਮੰਮੀ, ਬਣਾ ਲੈਂਦੇ ਆ। ਆਹੋ। ਨਾਲੇ ਛੇਤੀ ਹੋ ਜੂਗੀ, ਹੁਣ ਤੇ ਆਉਣ ਵਾਲੇ ਹੋਣੇ ਆ ਨਾਲੇ ਉਹ।
ਪਤਾ ਕੀ ਆ, ਭੁੱਖਿਆਂ ਨੇ ਆਉਣਾ ਵਿਚਾਰਿਆਂ ਨੇ, ਹੈਂ।
ਅਜੇ ਪਤਾ ਨਹੀਂ ਉੱਥੇ ਕੀ ਬਣਿਆ ਹੋਣਾ ਵਾ।
ਚੱਲ ਕੋਈ ਗੱਲ ਨਹੀਂ, ਸਭ ਕੁਝ ਚੰਗਾ ਹੀ ਹੋਊਗਾ, ਐਡਾ ਮਾੜਾ ਨਹੀਂ ਰੱਬ ਕਰਦਾ। ਜੇ ਸਾਡੇ ਨਾਲ ਮਾੜਾ ਹੋਣਾ ਹੁੰਦਾ ਨਾ ਤਾਂ ਸਾਨੂੰ ਪਤਾ ਹੀ ਨਹੀਂ ਲੱਗਣਾ ਵੀ ਕੀ ਪੱਕੀਆਂ ਪਕਾਉਣ ਡਿਆ ਅੰਦਰ ਅੰਦਰ ਇਹ।
ਵੈਸੇ ਤਾਂ ਇਹਨਾਂ ਨੇ ਕੀਤੀ ਬੜੀ ਮਾੜੀ ਸਾਡੇ ਨਾਲ।
ਕੀਤੀ ਤੇ ਪੁੱਤ ਬਹੁਤ ਜ਼ਿਆਦਾ ਮਾੜੀ ਆ, ਥੋੜੀ ਮਾੜੀ ਵੀ ਨੀ ਗੀ, ਪਰ ਕੀ ਕਰਨਾ ਫਿਰ, ਹੈਂ? ਪਤਾ ਲੱਗ ਗਿਆ ਨਾ ਸਾਰਾ, ਨਕਾਬ ਲੱਥ ਗਿਆ ਨਾ ਚਿਹਰੇ ਉੱਤੋਂ, ਜਿਹੜਾ ਚੰਗੇ ਬਣਨ ਲੱਗ ਵਿਖਾਲਦਾ ਸੀ ਸਾਰਿਆਂ ਨੂੰ।
ਚੱਲ ਕੋਈ ਨਹੀਂ ਮੰਮੀ, ਛੱਡੋ ਪਰੇ। ਚਲੋ ਮੈਂ ਸਬਜ਼ੀ ਨੂੰ ਤੜਕਾ ਲਾਵਾਂ ਤੇ ਤੁਸੀਂ ਕਰ।
ਚੱਲ ਮੈਂ ਆਟਾ ਗੁੰਨ ਕੇ ਦਵਾਂ ਤੈਨੂੰ।
ਸੰਨੀ, ਆ ਚੰਗਾ ਹੋ ਗਿਆ ਈ ਓ। ਟਾਈਮ ਨਾਲ ਚੱਲ ਗਏ ਨਾ ਤੇ ਸਾਰੀ ਗੱਲਬਾਤ ਹੋ ਗਈ ਓ। ਚੱਲ ਪਤਾ ਵੀ ਚੰਗਾ ਹੋ ਗਿਆ ਈ ਓ, ਹਨਾ?
ਆਹੋ, ਚੱਲ ਗਏ ਟਾਈਮ ਨਾਲ ਤੇ।
ਕੀ ਪਤਾ ਕੀ ਬਣ ਜਾਣਾ ਸੀ ਉੱਥੇ।
ਤਾਂ ਹੀ ਕਹਿਣਾ ਵਧੀਆ ਹੋ ਗਿਆ ਨਾ।
ਤੇਰੀ ਮਾਂ ਨੂੰ ਦੱਸੀਏ। ਆ ਜਾ ਪੁੱਤ, ਚੰਗੇ ਟਾਈਮ ਨਾਲ ਪਹੁੰਚ ਗਏ ਉੱਥੇ।
ਸਹੀ ਗੱਲ ਡੈਡੀ।
ਉਹ ਪਾਣੀ ਲਿਆਇਓ ਘੁੱਟ ਕੁ।
ਨਾ ਨਾ ਜਾਂਦੇ ਆਪਾਂ ਟਾਈਮ ਨਾਲ ਤੇ ਤਾਏ ਨੇ ਤੇ ਮੋਰਚਾ ਮਾਰ ਲਿਆ ਸੀਗਾ।
ਉਹੋ ਤੇ ਗੱਲ ਆ।
ਦੱਸੋ ਫਿਰ ਮੈਨੂੰ, ਮੇਰੇ ਤੇ ਹੌਲ ਜਿਹੇ ਪਈ ਜਾਂਦੇ ਆ।
ਮੰਮੀ, ਹੁਣ ਹੌਲ ਕਾਹਦੇ ਪੈਣੇ ਆ ਵੀ ਜੋ ਹੋਣਾ ਸੀ ਹੋ ਗਿਆ ਵਾ।
ਅੱਛਾ।
ਤੇ ਬਾਕੀ ਇਹ ਆ ਵੀ ਤੂੰ ਪਹਿਲੇ ਤਾਏ ਦੀ ਚਲਾਕੀ ਸੁਣ।
ਹਾਂ।
ਜਦੋਂ ਆਪਾਂ ਗਏ ਆ ਨਾ, ਤੇ ਤਾਇਆ ਵੀ ਗਿਆ ਸੀਗਾ।
ਅੱਛਾ, ਇਹ ਵੀ ਪਹੁੰਚ ਗਿਆ ਉੱਥੇ?
ਇਹ ਵੀ ਪਹੁੰਚ ਗਿਆ ਸੀ। ਇਹ ਕਰਨ ਕੀ ਗਿਆ ਭਲਾ? ਇਹ ਕਰਨ ਗਿਆ ਵੀ ਚੈੱਕ ਬੁੱਕ ਇਹਨਾਂ ਹੱਥ 'ਚ ਫੜੀ, ਇਹ ਪੈਸੇ ਕਢਾਉਣ ਗਿਆ ਸੀਗਾ।
ਆ ਵੇਖ ਲਓ ਭਰਾ ਆਪਣੇ ਚਲਾਕੀਆਂ, ਹੈਂ? ਲਿਮਟਾਂ ਸਾਡੇ ਨਾਂ ਤੇ, ਚੈੱਕ ਬੁੱਕਾਂ ਇਹਦੇ ਹੱਥ ਵਿੱਚ।
ਗੱਲ ਦੱਸਾਂ ਕੀ, ਉੱਥੇ ਲਾਗੇ ਸ਼ਾਗੇ ਪੰਜਾਂ ਸੱਤਾਂ ਪਿੰਡਾਂ ਦੇ ਬੰਦੇ ਖਲੋਤੇ।
ਤੇ ਜਦੋਂ ਨਾ ਮੇਰੇ ਭਰਾ ਦਾ ਲੈਣਾ ਨਾ, ਮੇਰੇ ਤੇ ਤਾਂ ਨਾ ਪੈਰਾਂ ਥੱਲੇ ਮਿੱਟੀ ਨਿਕਲ ਗਈ।